ਮਿੰਟੂ ਜੀ, ਕਾਫੀ ਟਾਈਮ ਪਹਿਲਾਂ ਆਪਾਂ ਇੱਕ ਖਬਰ ਕੀਤੀ ਸੀ, ਬਹੁਤਾ ਖੈਰ ਲੰਬਾ ਸਮਾਂ ਵੀ ਨਹੀਂ ਹੋਇਆ, ਪਿੰਕੀ ਧਾਲੀਵਾਲ ਸਾਹਿਬ ਹੋਰਾਂ ਦੀ ਖਬਰ ਆਪਾਂ ਕੀਤੀ ਸੀ, ਸੁਨੰਦਾ ਸ਼ਰਮਾ ਦੇ ਮਾਮਲੇ ਵਾਲਾ ਕਾਫੀ ਰੌਲਾ ਜਿਹਾ ਪਿਆ ਸੀ। ਤੇ ਹੁਣ ਕਹਿੰਦੇ ਕਿ ਬੀਤੀ ਰਾਤ ਇਹਨਾਂ ਦੇ ਮੋਹਾਲੀ ਵਾਲੇ ਘਰ ਤੇ ਪਿੰਕੀ ਧਾਲੀਵਾਲ ਹੋਰਾਂ ਦੇ ਉੱਥੇ ਕੋਈ ਫਾਇਰਿੰਗ ਹੋਈ ਆ, ਦੋ ਅਣਪਛਾਤੇ ਮੋਟਰਸਾਈਕਲ ਸਵਾਰ ਸੀਗੇ, ਉਹ ਫਾਇਰਿੰਗ ਕਰਕੇ ਭੱਜ ਗਏ ਆ। ਪਰ ਫਾਇਰ ਫੂਰ ਵਾਹਵਾ ਮਾਰ ਗਏ, 6-7 ਫਾਇਰ ਮਾਰ ਗਏ ਕਹਿੰਦੇ।
ਦੇਖੋ, ਇਹ ਜਿਹੜੀ ਘਟਨਾ ਹੈ ਇਹ ਰਾਤ ਦੀ ਆ।
ਜੀ।
ਉਸ ਤੋਂ ਬਾਅਦ ਇਹ ਮੀਡੀਆ 'ਚ ਆਉਂਦੀ ਹੈ। ਇੱਕ ਅਖਬਾਰ ਨੇ ਹੀ ਇਸ ਨੂੰ ਕਵਰ ਕੀਤਾ ਸੀ, ਉਹਨਾਂ ਦੇ ਕੋਲ ਸ਼ਾਇਦ CCTV ਵੀ ਸੀਗੀ।
ਹੂੰ।
ਉਹਨਾਂ ਦੀ ਖਬਰ ਬ੍ਰੇਕ ਹੁੰਦੀ ਆ, ਉਸ ਤੋਂ ਬਾਅਦ ਇਸ ਖਬਰ ਨੂੰ ਫਿਰ ਦੂਜਾ ਮੀਡੀਆ ਜਿਹੜਾ ਉਹ ਚੁੱਕਦਾ ਤੇ ਖਬਰ ਵੱਡੀ ਬਣ ਜਾਂਦੀ ਹੈ।
ਜੀ।
ਪਿੰਕੀ ਧਾਲੀਵਾਲ ਦਾ ਪੂਰਾ ਨਾਮ ਹੈ ਪੁਸ਼ਪਿੰਦਰ ਸਿੰਘ।
ਹੂੰ।
ਪਿੰਕੀ ਧਾਲੀਵਾਲ ਬਾਰੇ ਹੁਣ ਆਪਾਂ ਕੀ ਦੱਸੀਏ, ਕਿਉਂਕਿ ਇੱਕ ਹਫ਼ਤਾ ਤੇ ਉਦੋਂ ਲਾ ਕੇ ਅਸੀਂ ਪੂਰਾ ਦੱਸ ਦਿੱਤਾ ਸੀਗਾ।
ਬਿਲਕੁਲ ਬਿਲਕੁਲ, ਸਭ ਕੁਝ ਦੱਸੋ।
ਇੱਕ ਹਫ਼ਤਾ ਇਹਨਾਂ ਦੀਆਂ ਖਬਰਾਂ ਚੱਲੀਆਂ ਸਨ।
ਹੂੰ।
ਜਦੋਂ ਸੁਨੰਦਾ ਵਾਲਾ ਵਿਵਾਦ ਹੋਇਆ ਤੇ ਉਸ ਤੋਂ ਬਾਅਦ ਅੱਜ ਦੀ ਪੀੜ੍ਹੀ ਨੂੰ ਪਤਾ ਲੱਗਾ ਕਿ ਪਿੰਕੀ ਧਾਲੀਵਾਲ ਕੌਣ ਹੈ, ਕਿਉਂਕਿ ਅਸੀਂ ਤੇ ਜਾਣਦੇ ਸੀ ਕਿ ਘੁਮਾਣ ਕੌਣ ਆ, ਧਾਲੀਵਾਲ ਕੌਣ ਆ, ਫਾਈਨ ਟੋਨ ਵਾਲਾ ਰਜਿੰਦਰ ਸਿੰਘ ਕੌਣ ਆ, ਤਰੇਨ ਹੁਰੀ ਕੌਣ ਆ, ਸਭ ਪਤਾ ਸੀਗਾ।
ਹੂੰ। ਜੀ। ਜੀ। ਹੂੰ।
ਅੱਜ ਦੀ ਪੀੜ੍ਹੀ ਨੂੰ ਪਤਾ ਲੱਗਾ ਕਿ ਅਸੀਂ ਆ ਜਿਹੜੇ ਚਮਕ ਦਮਕ ਵਾਲੇ ਸਿੰਗਰ ਦੇਖਦੇ ਆ ਤੇ ਉਹਨਾਂ ਦੇ ਦੇਖਦੇ ਆ ਕਿ ਆ ਗੂਚੀ ਅਰਮਾਨੀ ਤੇ ਫਲਾਨੀ ਢਮਕਾਨੀ ਪਾਈ ਆ ਪੈਂਟ ਸ਼ਰਟ, ਇਹ ਤਾਂ ਕੁਝ ਵੀ ਨਹੀਂ,
ਹੂੰ। ਹੂੰ।
ਇਹ ਤਾਂ ਕੁਝ ਵੀ ਨਹੀਂ, ਇਹ ਐਲਵੀ ਸ਼ੈਲਵੀ ਪਾਉਣ ਵਾਲੇ ਤਾਂ ਕੁਝ ਵੀ ਨਹੀਂ।
ਇਹ ਉਸਤਾਦ ਹੋਰੀ ਤੇ ਲੰਘੇ ਹੋਏ ਆ ਜੀ। ਹੂੰ।
ਅਸਲੀ ਮਾਇਆਧਾਰੀ ਤੇ ਪਰਦੇ ਦੇ ਪਿੱਛੇ ਬੈਠੇ ਨੇ ਬਾਈ।
ਜੀ ਬਿਲਕੁਲ।
ਵੀ ਜਿਨ੍ਹਾਂ ਨੂੰ ਅਸੀਂ ਦੇਖਦੇ ਆ, ਅਸੀਂ ਫੋਲੋ ਕਰਦੇ ਆ, ਨਕਲਾਂ ਕਰਦੇ ਆ, ਉਹਨਾਂ ਦੇ ਬ੍ਰਾਂਡ ਗਿਣਦੇ ਆ, ਉਹਨਾਂ ਨੂੰ ਹੱਥਾਂ ਤੇ ਨਿਸ਼ਾਉਣ ਵਾਲੇ ਤੇ ਪਿੱਛੇ ਬੈਠੇ ਆ।
ਪਿੱਛੇ ਬੈਠੇ ਆ, ਬਿਲਕੁਲ।
ਫਿਰ ਪਤਾ ਲੱਗਿਆ ਕਿ ਬੁੱਢੇ ਖਿਡਾਰੀ, ਪੁਰਾਣੇ ਖਿਡਾਰੀ ਖੁੰਡ ਜਿਹੜੇ ਆ, ਇਹ ਸਟਾਰ ਮੇਕਰ ਨੇ, ਕਿੰਨੇ ਅੰਡੇ ਵਰਤੇ ਤੇ ਕਿੰਨੀ ਇਹਨਾਂ ਦੇ ਕੋਲ ਦੌਲਤ ਸ਼ੌਲਤ ਆ।
ਹੂੰ। ਜੀ। ਜੀ। ਕਿੰਨੇ ਹੰਢੇ ਵਰਤੇ ਨੇ, ਬਿਲਕੁਲ। ਹੂੰ।
ਠੀਕ ਹੈ ਜੀ, ਇਹ ਅੱਜ ਦੀ ਪੀੜ੍ਹੀ ਨੂੰ ਪਤਾ ਲੱਗਿਆ ਜਦੋਂ ਸੁਨੰਦਾ ਵਾਲਾ ਰੌਲਾ ਪਿਆ, ਰੌਲਾ ਨਿਬੜ ਗਿਆ।
ਜੀ।
ਠੀਕ ਹੈ ਜੀ, ਧਾਲੀਵਾਲ ਹਵਾਲਾਤ ਦੇ ਵਿੱਚੋਂ ਬੰਨ੍ਹ ਕੇ ਰੁਮਾਲ ਜਿਹਾ ਨਿਕਲ ਆਇਆ।
ਹੂੰ। ਹੂੰ।
ਉਸ ਤੋਂ ਬਾਅਦ ਇਹ ਉੱਦਾਂ ਵੀ ਘੱਟ ਹੀ ਬੋਲਦਾ ਪਿੰਕੀ ਧਾਲੀਵਾਲ, ਤੁਸੀਂ ਦੇਖਿਆ ਹੀ ਨਹੀਂ ਹੋਣਾ ਕਿਤੇ ਬਹੁਤਾ ਜਨਤਕ ਜੀਵਨ ਦੇ ਵਿੱਚ।
ਜੀ ਜੀ। ਹਾਂ, ਬਿਲਕੁਲ।
ਉਸ ਤੋਂ ਬਾਅਦ ਚਲੋ ਮਾਮਲਾ ਆਇਆ ਗਿਆ ਹੋ ਗਿਆ। ਹਾਲਾਂਕਿ ਉਸ ਦਰਮਿਆਨ ਸ਼੍ਰੀ ਬਰਾੜ ਜਿਹੜਾ ਮੁੰਡਾ ਸਿੰਗਰ ਹੈ, ਇਸ ਤੋਂ ਇਲਾਵਾ ਕਾਕਾ, ਇਹਨਾਂ ਨੇ ਵੀ ਮੋਰਚਾ ਖੋਲ੍ਹ ਦਿੱਤਾ।
ਹੂੰ। ਜੀ। ਕਾਕਾ, ਬਿਲਕੁਲ। ਹੂੰ।
ਕਾਕਾ ਤੇ ਉਹਨਾਂ ਨੇ ਸ਼ਾਇਦ ਕੇਸ ਪਾਤਾ ਡੈਫਾਮੇਸ਼ਨ ਦਾ ਮੇਰੇ ਖਿਆਲ ਦੇ ਨਾਲ।
ਜੀ।
ਫਿਰ ਬਾਅਦ ਦੇ ਵਿੱਚ ਕਾਕਾ ਜਿਹੜੀਆਂ ਉਹਨੇ ਗੱਲਾਂ ਕਹੀਆਂ ਸੀ ਉਹਦੇ ਤੋਂ ਫਿਰ ਗਿਆ ਤੇ ਅਫਸੋਸ ਜਿਹਾ ਜ਼ਾਹਰ ਕਰਕੇ ਤੇ ਨਿਕਲ ਗਿਆ।
ਮਾਫੀ ਮੰਗ ਕੇ ਚਲੋ।
ਸੁਨੰਦਾ ਵਾਲਾ ਵੀ ਨਿਬੜ ਗਿਆ, ਕਾਕੇ ਵਾਲਾ ਵੀ ਨਿਬੜ ਗਿਆ।
ਜੀ। ਹੂੰ।
ਸ਼੍ਰੀ ਬਰਾੜ ਨੇ ਜੋ ਗੱਲਾਂ ਕਹੀਆਂ, ਆਪਾਂ ਉਸ ਤੋਂ ਬਾਅਦ ਕੋਈ ਗੱਲ ਉਹਨਾਂ ਦੀ ਸੁਣੀ ਨਹੀਂ ਹੈ।
ਹੂੰ। ਉਹ ਵੀ ਚੁੱਪ ਚਾਂਦ ਜੇ ਹੋ ਗਿਆ ਮਸਲਾ।
ਮਤਲਬ ਕਿ ਚੁੱਪ ਚਾਂਦ, ਬਿਲਕੁਲ ਇਹ ਸ਼ਬਦ ਤੁਹਾਡਾ ਜਿਹੜਾ ਕਿ ਬਈ ਇਹ ਸਾਰਾ ਕੁਝ ਇਦਾਂ ਹੀ ਹੋਇਆ। ਹੁਣ ਗੱਲ ਇਹ ਆ ਕਿ ਭਾਈ ਮਸਲਾ ਜਿਹੜਾ ਹੈ ਨਾ, ਉਹ ਇਹ ਆ ਕਿ ਜਿਵੇਂ ਹੀ ਇਹ ਮਾਮਲਾ ਸੁਰਖੀਆਂ ਚ ਆਉਂਦਾ ਸੁਨੰਦਾ ਵਾਲਾ,
ਹੂੰ।
ਉਸ ਤੋਂ ਬਾਅਦ ਨਿਬੜਦਾ ਹੈ, ਆ ਗਿਆ ਮਾਮਲਾ ਗੋਲੀਆਂ ਚੱਲਣ ਵਾਲਾ।
ਜੀ।
ਇਹਦੇ ਪਿੱਛੇ ਕੀ ਇਹੋ ਹੀ ਕਾਰਨ ਹੈ ਜੋ ਅਸੀਂ ਦੱਸ ਰਹੇ ਹਾਂ ਕਿ ਕਿਸੇ ਨੂੰ ਪਤਾ ਲੱਗਾ ਕਿ ਕਿੱਡੀ ਮੋਟੀ ਸਾਮੀ ਹੈ, ਤੇ ਸਾਮੀਆਂ ਨੂੰ ਤੇ ਅੱਜ ਕੱਲ ਕੁਝ ਬੰਦੇ ਲੱਭਦੇ ਫਿਰਦੇ ਆ, ਉਹਨਾਂ ਲਈ ਤੇ ਕਮਿਸ਼ਨ ਰੱਖੇ ਹੋਏ ਆ ਕਿ ਸਾਨੂੰ ਸਾਮੀ ਟਕਰਾਓ।
ਹੂੰ। ਜੀ ਜੀ, ਭੱਜ ਭੱਜ ਪੈਂਦੇ ਆ। ਹੂੰ।
ਸਰ ਕਮਿਸ਼ਨ ਤੇ ਖੇਡ ਚੱਲਣ ਡਈ ਹੈ ਸ਼ਹਿਰਾਂ 'ਚ ਕਿ ਸਾਮੀ ਦੇ ਤੇ ਆ ਤੂੰ ਆਪਦਾ ਇੰਨਾ ਲੈ, ਇੰਨੇ ਪਰਸੈਂਟ ਤੇਰੇ, ਜਿਵੇਂ ਪ੍ਰਾਪਰਟੀ ਡੀਲਰ ਨਹੀਂ ਕਰਾਉਂਦੇ ਵਿੱਚੋਂ ਡੀਲ ਕਿ ਕਰੋੜ ਦਾ ਸੌਦਾ ਲੱਖ ਤੇਰਾ, ਤਾਂ ਇਦਾਂ ਹੀ ਚੱਲਣ ਡਏ ਨੇ ਕੰਮ।
ਹੂੰ। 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 ਜੀ ਜੀ। ਹੂੰ।
ਬਈ ਪਤਾ ਤਾਂ ਨਹੀਂ ਲੱਗ ਗਿਆ ਕਿਤੇ ਕਿ ਸਾਮੀ ਮੋਟੀ ਹੈ, ਹੋ ਸਕਦਾ ਥ੍ਰੈਟ ਆਈ ਹੋਵੇ ਜਾਂ ਥ੍ਰੈਟ ਆਉਣ ਵਾਲੀ ਹੋਵੇ, ਠੀਕ ਹੈ ਨਾ ਜੀ।
ਆਉਣ ਵਾਲੀ ਹੋਵੇ ਜੀ।
ਇਹ ਆਪਣੇ ਕੋਲ ਕੋਈ ਪੁਸ਼ਟੀ ਨਹੀਂ ਹੈ, ਪਰ ਹਨੇਰੀ ਜੀ ਚੱਲਦੀ ਸੀ।
ਹੂੰ।
ਠੀਕ ਉਸ ਵੇਲੇ ਇਹ ਦੋ ਬਾਈਕ ਸਵਾਰ ਜਿਹੜੇ ਆ ਉਹ ਆਉਂਦੇ ਆ, 6 ਤੋਂ 7 ਫਾਇਰ ਕਰਦੇ ਨੇ।
ਹੂੰ। ਜੀ।
6 ਤੋਂ 7 ਫਾਇਰ ਥੋੜੇ ਨਹੀਂ ਹੈ। ਇੱਕ ਤਾਂ ਹੁੰਦਾ ਨਾ ਕਿ ਤੁਰਿਆ ਜਾਂਦਾ ਕੋਈ, ਮਤਲਬ ਕਿ ਕੱਢ ਗਿਆ ਤੁਹਾਡੇ ਘਰ ਵੱਲ ਨੂੰ ਮੂੰਹ ਕਰਕੇ ਫਾਇਰ ਮਾਰਿਆ ਨਿਕਲ ਗਿਆ।
ਬਿਲਕੁਲ। ਹੂੰ। ਜੀ।
6-7 ਫਾਇਰ ਤੜਾਕ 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 ਕਰਕੇ ਮਾਰ ਕੇ ਉਹ ਗਏ ਨੇ। ਯੂਪੀ ਨੰਬਰ ਦਾ ਉਹ ਮੋਟਰਸਾਈਕਲ ਹੈ ਜੀ, ਜਿੰਨਾ ਕੋ ਪਤਾ ਲੱਗਿਆ।
ਹੂੰ। ਜੀ।
ਤੇ ਗੱਲ ਇਹ ਆ ਕਿ ਕੱਲਾ ਇਹ ਵੀ ਨਹੀਂ ਹੁੰਦਾ। ਹੁਣ ਚਲੋ ਇਹ ਤੇ ਕੁਝ ਬੋਲਣਗੇ, ਮੈਨੂੰ ਲੱਗਦਾ ਇਹ ਬੋਲਣਗੇ ਨਹੀਂ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਧਾਲੀਵਾਲ ਸਾਹਿਬ ਦੀ ਟੀਮ ਦੇ ਨਾਲ ਸੰਪਰਕ ਕਰਨ ਜਾਂ ਧਾਲੀਵਾਲ ਸਾਹਿਬ ਨਾਲ ਸੰਪਰਕ ਹੋ ਜਾਵੇ ਕਿ ਕੀ ਉਹਨਾਂ ਨੂੰ ਕੋਈ ਥ੍ਰੈਟ ਸੀ ਜਾਂ ਨਹੀਂ, ਜਾਂ ਮਤਲਬ ਕਿ ਇਨ ਫਿਊਚਰ ਕੋਈ ਸਿਕਿਉਰਿਟੀ ਵਾਲਾ ਉਹ ਮਸਲਾ ਕੋਈ ਕਦਮ ਚੁੱਕਣਗੇ।
ਜੀ। ਹੂੰ।
ਪਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ, ਆਪਾਂ ਬਹੁਤਾ ਕੁਝ ਰਿਵੀਲ ਨਾ ਕਰਦੇ ਹੋਏ ਇੰਨਾ ਕਹੀਏ ਕਿ ਜਿੱਥੇ ਧਾਲੀਵਾਲ ਰਹਿੰਦਾ ਹੈ, ਮੈਂ ਵਿਅਕਤੀਗਤ ਤੌਰ ਤੇ ਉਸ ਇਲਾਕੇ ਨੂੰ ਜਾਣਦਾ ਕਿ ਬਹੁਤ ਨਾਮੀ ਬੰਦੇ ਰਹਿੰਦੇ ਆ।
ਹੂੰ। ਜੀ।
ਕਈ ਵਾਰ ਇਹ ਚੀਜ਼ ਵੀ ਹੁੰਦੀ ਆ ਸੁਖਮ ਸਾਹਿਬ, ਇਸ ਦੁਨੀਆ ਨੂੰ ਜਿਹੜੇ ਲੋਕ ਬਹੁਤ ਨੇੜਿਓਂ ਜਾਣਦੇ ਆ ਕਿ ਨਾਮੀ ਬੰਦੇ ਨੂੰ ਟਾਰਗੇਟ ਕਰਕੇ ਜਿਹੜੀਆਂ ਦੂਜੀਆਂ ਸਾਮੀਆਂ ਹੁੰਦੀਆਂ ਉਹਨਾਂ ਨੂੰ ਵੀ ਡਰਾ ਲਿਆ ਜਾਂਦਾ ਹੈ।
ਹੂੰ। ਹੂੰ। ਇੱਕ ਤਰ੍ਹਾਂ ਨਾਲ ਪਹਿਲਾਂ ਹੀ ਡਰਾਇਆ ਜਾਂਦਾ, ਖੌਫ ਦੇ ਵਿੱਚ ਲੈ ਕੇ।
ਜਿਵੇਂ ਮੁੰਬਈ ਦੇ ਵਿੱਚ ਸਲਮਾਨ ਖਾਨ, Punjabi music industry ਦੇ ਵਿੱਚ ਗਿੱਪੀ ਪਰਮੀਸ਼ ਤੋਂ ਕੰਮ ਸ਼ੁਰੂ ਹੁੰਦਾ, ਤਾਂ ਫਿਰ ਤੁਸੀਂ ਦੇਖੋ ਕਿ ਕਿੱਧਰ ਨੂੰ ਕਹਾਣੀ ਤੁਰਦੀ ਆ।
ਹੂੰ। ਹੂੰ।
ਸੋ ਇਸ ਕਰਕੇ ਇਹ ਦੇਖਣਾ ਹੋਏਗਾ ਕਿ ਅੱਗੇ ਕੀ ਪੁਲਿਸ ਜਾਂਚ ਪੜਤਾਲ ਦੇ ਵਿੱਚ ਜੋ ਆਪਾਂ ਸਵਾਲ ਚੁੱਕ ਰਹੇ ਹਾਂ, ਇਹਨਾਂ ਚੋਂ ਕਿਸੇ ਦੀ ਪੁਸ਼ਟੀ ਕਰਦੀ ਆ, ਜਾਂ ਫਿਰ ਇਹ ਆ ਕਿ ਧਾਲੀਵਾਲ ਦੀ ਸਿਕਿਉਰਿਟੀ ਵਗੈਰਾ ਦੇ ਇੰਤਜ਼ਾਮ ਹੋ ਜਾਣਗੇ, ਬਾਕੀ ਜਿਵੇਂ ਚੱਲਦਾ ਹੈ ਉਦਾਂ ਹੀ ਚੱਲੇਗਾ।
ਹੂੰ।
ਤਾਂ ਖੈਰ ਪ੍ਰੋਡਿਊਸਰਾਂ ਤੋਂ ਇੱਕ ਮੈਨੂੰ ਹੋਰ ਵੀ ਯਾਦ ਆ ਗਈ ਖਬਰ, ਉਹ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਜੀ, ਤੁਸੀਂ ਕੋਈ ਕਮੈਂਟ ਲੈਣਾ ਤੇ ਲੈ ਲਓ।
ਚੱਲੇਗਾ। ਜੀ ਜੀ, ਆਪਾਂ ਤੇ ਸਵਾਗਤ ਕਰਨਾ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੇ ਖਬਰ ਦੇ ਨਾਲ ਜੁੜਿਆ ਹੋਇਆ ਖੈਰ ਕੋਈ ਕਮੈਂਟ ਨਹੀਂ, ਇੱਕ ਬਲਜੀਤ ਸਿੰਘ ਜੀ ਦਾ ਕਮੈਂਟ ਹੈਗਾ, ਕਹਿੰਦੇ ਕਿ ਕਾਕੇ ਦਾ ਚੈਨਲ ਉਹਨਾਂ ਨੇ ਛੱਡ ਦਿੱਤਾ, ਰਾਜੀਨਾਮਾ ਹੋ ਗਿਆ ਤੇ ਕਾਕਾ ਇਹੋ ਚਾਹੁੰਦਾ ਸੀ। ਤੇ ਖੈਰ ਚਲੋ ਰਾਜੀਨਾਮਾ ਹੋ ਗਿਆ। ਲੁਧਿਆਣਾ ਦਾ ਗ੍ਰੇਟ ਰੈਜ਼ੀਡੈਂਸ ਕਹਿੰਦੇ ਚੋਂ ਇੱਕ ਹੈ। ਕਿਹਨਾਂ ਦੀ ਗੱਲ ਕਰ ਰਹੇ ਹੋ ਭਾਜੀ? ਮੈਨੂੰ ਤੁਹਾਡਾ ਕਮੈਂਟ ਪਹਿਲਾਂ ਵਾਲਾ ਨਹੀਂ ਪਤਾ ਲੱਗਿਆ।
ਮੈਂ ਕਮੈਂਟ ਦੇਖਦਾ। ਖੈਰ ਮਿੰਟੂ ਜੀ, ਤੁਸੀਂ ਜਿਹੜੀ ਗੱਲ ਕਰ ਰਹੇ ਸੀ ਉਹ ਸਾਂਝੀ ਕਰਦੇ ਹੋ ਸਾਡੇ ਨਾਲ।
ਇੱਕ ਨਾ ਨਾਮੀ ਨਾਮ ਆ ਇੰਡਸਟਰੀ ਦੇ ਵਿੱਚ ਕੇਵੀ ਢਿੱਲੋਂ। ਮੈਂ ਵੀ ਉਦੋਂ ਚੰਡੀਗੜ੍ਹ ਹੁੰਦਾ ਸੀ, ਇਹਨਾਂ ਦੀ ਇੱਕ ਫਿਲਮ ਆਈ ਸੀਗੀ ਸ਼ੂਟਰ, ਕੈਪਟਨ ਰਾਜ ਦੇ ਵਿੱਚ।
ਜੀ।
ਸ਼ੂਟਰ ਫਿਲਮ ਜਿਸ ਵੇਲੇ ਆਈ ਤੇ ਅਸੀਂ ਵੀ ਉਦੋਂ ਉੱਥੇ ਹੁੰਦੇ ਸੀ, ਤੇ ਮੈਨੂੰ ਕਿਸੇ ਨੇ ਦੱਸਿਆ ਕਿ ਇਹਦੇ ਪ੍ਰੋਡਿਊਸਰ ਤੇ ਬੈਠੇ ਨੇ ਜਾ ਕੇ ਬੰਬੇ। ਮੈਂ ਕਿਹਾ ਕਾਹਤੋਂ ਯਾਰ? ਕਹਿੰਦੇ ਇਹਨਾਂ ਤੇ ਮੁਕੱਦਮਾ ਦਰਜ ਹੋ ਗਿਆ।
ਜਿਨ੍ਹਾਂ ਦੇ ਸੁੱਖਾ ਕਾਹਲਵਾਂ ਤੇ ਜਿਨ੍ਹਾਂ ਨੇ ਫਿਲਮ ਬਣਾਈ ਸੀ ਸ਼ੂਟਰ।
ਸੁੱਖਾ ਕਾਹਲਵਾਂ ਤੇ ਜਿਨ੍ਹਾਂ ਨੇ ਫਿਲਮ ਬਣਾਈ ਸੀ, ਵੀ ਉਹ ਤੇ ਬੰਬੇ ਬੈਠੇ।
ਹੂੰ
ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਯਾਰ ਬੰਬੇ ਬੈਠੇ ਆ, ਕਹਿੰਦੇ ਫਿਲਮ।
ਹੂੰ
ਮੈਂ ਕਿਹਾ ਯਾਰ, ਫਿਰ ਹੌਲੀ ਹੌਲੀ ਪਤਾ ਲੱਗਾ ਕਿ ਬਈ ਕੈਪਟਨ ਉਦੋਂ ਤੁਹਾਨੂੰ ਪਤਾ ਹੀ ਸੀਗਾ, ਉਦੋਂ ਸਿੱਧੂ ਵਰਗੇ ਤੇ ਇਹ ਦੂਜੇ ਤੀਜੇ, ਆਹ ਗਾਣੇ ਨਹੀਂ ਚੱਲਣ ਦਿਆਂਗੇ, ਫਲਾਣੇ ਨਹੀਂ ਕਰਨ ਦਿਆਂਗੇ, ਉਹ ਹਿੰਸਕ ਚੀਜ਼ਾਂ, ਜਿਵੇਂ ਮਾਨ ਸਾਹਿਬ ਨੇ ਵੀ 4 ਕੁ ਦਿਨ ਚਲਾਇਆ ਸੀ ਕੰਮ।
ਹੂੰ
ਉਸ ਤੋਂ ਬਾਅਦ ਚਲੋ ਇਹ ਆਪਦੇ ਘਰਾਂ ਨੂੰ ਆਏ ਕਰ ਕਰਾ ਕੇ।
ਜੀ।
ਇਹਨਾਂ ਨੇ FIR ਨੂੰ ਚੈਲੰਜ ਕੀਤਾ ਸੀ। ਤੁਹਾਨੂੰ ਮੈਂ ਥੋੜਾ ਜਿਹਾ ਰੈਗੂਲਰ ਆਡੀਅੰਸ ਨੂੰ ਜਾਂ ਤੁਹਾਨੂੰ ਯਾਦ ਹੋਏਗਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਪ੍ਰੋਡਿਊਸਰ ਦੀ ਪਟੀਸ਼ਨ ਪਈ ਵੀ ਹੈ, ਥ੍ਰੈਟ ਦਾ ਮਾਮਲਾ ਸੀ ਕੁਝ, ਯਾਦ ਆਇਆ?
ਹੂੰ ਜੀ।
ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਪੁਲਿਸ ਉੱਥੇ ਫਸ ਸਕਦੀ ਹੈ, ਪੁਲਿਸ ਮੂਧੇ ਮੂੰਹ ਡਿੱਗ ਸਕਦੀ ਹੈ।
ਆ ਗਿਆ। ਹੂੰ
ਹੁਣ ਉੱਥੇ ਪੁਲਿਸ ਸਿੱਧੇ ਮੂੰਹ ਡਿੱਗੀ ਹੈ ਜਾਂ ਮੂਧੇ ਮੂੰਹ ਡਿੱਗੀ ਹੈ, ਮੈਂ ਨਹੀਂ ਕਹਿ ਸਕਦਾ।
ਜੀ।
ਪਰ ਕਮਾਲ ਦੀ ਗੱਲ ਹੈ ਕਿ ਤੁਸੀਂ ਵੇਖੋ, ਉੱਥੇ ਸਰਕਾਰ ਨੂੰ ਬਹੁਤ ਬੁਰੀ ਤਰ੍ਹਾਂ ਝਾੜਿਆ ਹਾਈ ਕੋਰਟ ਨੇ। ਉਹਨਾਂ ਨੇ ਕਿਹਾ ਕਿ ਦੇਖੋ ਗੱਲ ਇਹ ਆ ਕਿ ਜਦੋਂ ਸੈਂਸਰ ਬੋਰਡ ਨੇ ਕਿਸੇ ਫਿਲਮ ਨੂੰ ਹਰੀ ਝੰਡੀ ਦੇ ਦਿੱਤੀ ਹੈ।
ਹੂੰ।